ਜੇਕਰ ਤੁਸੀਂ ਘੱਟ ਕੀਮਤ ਦੇ ਵਿੱਚ AC ਖਰੀਦਣੇ ਆ, ਮਤਲਬ ਕਿ ਥੋੜ੍ਹੇ ਮੋਟੇ ਸਕ੍ਰੈਚ ਹੋਣਗੇ ਉਹਨਾਂ ਤੇ, ਤੇ 15,000 ਤੋਂ ਲੈ ਕੇ 20-25 ਹਜ਼ਾਰ ਤੱਕ ਤੁਹਾਨੂੰ AC ਮਿਲ ਜਾਣਗੇ, ਜਿਨ੍ਹਾਂ ਦੀ ਕੀਮਤ ਨਵੀਂ 50-50 ਹਜ਼ਾਰ ਕੀਮਤ ਹੁੰਦੀ ਹੈ। ਤੇ ਹੋਇਆ ਕੁਛ ਨਹੀਂ, ਬਸ ਸਿਰਫ ਇੱਕ ਥੋੜ੍ਹੇ ਮੋਟੇ ਸਕ੍ਰੈਚ ਹੋਣਗੇ ਤੇ ਹੋਣਗੇ ਡੱਬਾ ਬੰਦ, ਬਾਕਸ ਬੰਦ ਹੋਣਗੇ। ਵਿੰਡੋ ਵੀ ਲੈ ਸਕਦੇ ਹੋ, ਸਪਲਿਟ ਵੀ ਲੈ ਸਕਦੇ ਹੋ। ਕਿਸੇ ਤੁਸੀਂ ਰੈਸਟੋਰੈਂਟ ਤੇ ਲਾਉਣੇ, ਚਾਰ ਪੰਜ ਇਕੱਠੇ ਲੈਣੇ ਆ, ਉਹ ਵੀ ਤੁਹਾਨੂੰ ਸਸਤੇ ਮਿਲ ਜਾਣੇ। ਹੁਣ ਇਹ AC ਦੇਖ ਲਓ ਵੀ 25,000 ਦਾ ਬਿਲਕੁਲ ਨਵਾਂ AC ਹੈ। ਤੁਸੀਂ ਘਰੇ ਬੈਠੇ ਵੀ ਆਪਣਾ AC ਮੰਗਵਾ ਸਕਦੇ ਹੋ ਆਨਲਾਈਨ ਆਰਡਰ ਪਾ ਕੇ, ਜਾਂ ਇੱਥੇ ਤੁਸੀਂ ਆ ਕੇ ਵੀ ਖਰੀਦ ਸਕਦੇ ਹੋ। ਤੇ ਬਾਕੀ ਜੇਕਰ ਮੰਨ ਲਓ ਤੁਸੀਂ ਵਿੰਡੋ ਖਰੀਦਣਾ 10,000 ਦਾ, ਸਪਲਿਟ ਖਰੀਦਣਾ 15,000 ਦਾ, ਮਤਲਬ ਕਿ ਸਟਾਰਟਿੰਗ ਹੈ, ਇਦੋਂ ਉੱਪਰ ਤੁਸੀਂ 20-25 ਹਜ਼ਾਰ ਤੱਕ ਵੀ ਖਰੀਦ ਸਕਦੇ ਹੋ।
ਇਹ ਤਾਂ ਵੇਚਣੇ ਆ ਖੋਲ ਕੇ, ਅਸੀਂ ਕੋਈ ਬੰਦ ਕਰਕੇ ਰੱਖਣ ਸਾਨੂੰ ਕੋਈ ਫਾਇਦੇ ਵਾਲੀ ਗੱਲ ਨਹੀਂ।
ਜਿਹੜਾ ਵੱਧ ਤੋਂ ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਬਾਈ ਕਹਿੰਦਾ ਵੀ ਪੱਖਾ ਫਰੀ ਦੇਵਾਂਗੇ। ਇਹ ਗੱਲ ਦੋਸਤੋ, ਆਪਾਂ ਪਿੰਡ ਝੰਡੂਕੇ ਦੇ ਵਿੱਚ ਆਏ, ਜਿੱਥੇ ਕਿ ਮਤਲਬ ਪੁਰਾਣੇ AC ਬਿਲਕੁਲ ਘੱਟ ਕੀਮਤਾਂ ਤੋਂ ਸਟਾਰਟ ਹੋ ਜਾਂਦੇ। ਤੁਸੀਂ ਜਿੰਨੀ ਮਰਜ਼ੀ ਕੀਮਤ ਵਾਲਾ AC ਲੈ ਸਕਦੇ ਹੋ, ਸਪਲਿਟ ਵੀ ਲੈ ਸਕਦੇ ਹੋ ਤੇ ਵਿੰਡੋ ਵੀ ਲੈ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਵੀ ਜੀ ਆਇਆਂ ਨੂੰ ਜੀ।
ਤੇ ਆਪਾਂ ਹੁਣ ਏਸੀਆਂ ਬਾਰੇ ਡਿਟੇਲ ਦੱਸੋ ਜੀ, ਮਤਲਬ ਕਿ ਕੀ ਰੇਟ ਤੋਂ ਮਿਲ ਜਾਂਦੇ ਆ, ਤੇ ਆਪਾਂ ਸਭ ਤੋਂ ਵੱਡੀ ਗੱਲ ਵੀ ਏਸੀਆਂ ਦੀ ਕੁਆਲਿਟੀ ਕਿਵੇਂ ਆ। ਕਿਤੇ ਆਪਾਂ ਮਤਲਬ ਕਿ ਏਸੀਆਂ ਦੀ ਕੋਈ ਜਿਹੜੀ ਕੁਆਲਿਟੀ ਜਮਾਂ ਡਾਊਨ ਹੋਵੇ ਕਿਤੇ ਵੀ, ਉਹ ਚੀਜ਼ ਸਾਨੂੰ ਪੂਰੀ ਵੈਰੀਫਾਈ ਕਰ ਦਿਓ।
ਉਹ ਤਾਂ ਤੁਹਾਨੂੰ ਵੈਰੀਫਾਈ ਆ, ਖੋਲ ਕੇ ਦਿਖਾਵਾਂਗੇ, ਚੈੱਕ ਕਰਾਵਾਂਗੇ, ਉਹ ਤਾਂ ਕੋਈ ਦਿੱਕਤ ਨਹੀਂ ਰਹਿਣੀ, ਤੁਸੀਂ ਆਪ ਹੀ ਮੰਨ ਜਾਓਗੇ। ਠੀਕ ਆ?
ਠੀਕ ਹੈ, ਠੀਕ ਹੈ।
ਦੂਜੀ ਗੱਲ ਤੁਸੀਂ ਪੁੱਛੀ ਸੀ ਕਿ ਕੀਮਤ ਕਿੱਥੋਂ?
ਵੀ ਕੀਮਤ ਕਿੱਥੋਂ ਸਟਾਰਟ ਹੁੰਦੀ ਹੈ? ਹਾਂਜੀ, ਸਪਲਿਟ ਵਾਲੇ।
ਸਪਲਿਟ ਵਾਲੇ 15 ਤੋਂ 25,000, ਜਿਹੜੇ ਵਿੰਡੋ ਵਾਲੇ ਆ ਉਹ 10 ਤੋਂ 15,000।
ਠੀਕ ਹੈ। ਅੱਛਾ ਜੀ। ਠੀਕ ਹੈ। ਤੇ ਜਿਹੜੇ ਤਾਂ ਮਤਲਬ ਜਿਹੜੇ ਵਿੰਡੋ ਹੁੰਦੇ ਆ ਉਹ 10 ਤੋਂ 15, ਜਿਹੜੇ ਸਪਲਿਟ ਹੁੰਦੇ ਆ 15 ਤੋਂ 25।
ਹਾਂਜੀ।
ਤੇ ਇੱਕ ਮਤਲਬ ਕਿ ਆਪਾਂ ਕਹਿ ਦਈਏ ਹੁਣ ਤੁਸੀਂ ਵੀ ਕਿਸੇ ਨੇ ਆਰਡਰ ਕਰਨਾ ਆਨਲਾਈਨ, ਤੇ ਉਹਦੀ ਜ਼ਿੰਮੇਵਾਰੀ ਤਾਂ ਹੋਊਗੀ ਜਿਵੇਂ ਹਫ਼ਤੇ ਦੀ, 5 ਦਿਨਾਂ ਦੀ, 10 ਦਿਨਾਂ ਦੀ, ਕਿੰਨੇ ਵੀ ਕੋਈ ਜ਼ਿੰਮੇਵਾਰੀ ਹੈਗੀ?
ਕੇਰਾਂ ਚੱਲਣ ਦੀ ਆ, 5-4 ਦਿਨ ਬਾਅਦ ਚ ਵੀ ਆ।
ਠੀਕ ਹੈ। ਮਤਲਬ ਕੇਰਾਂ ਤੁਸੀਂ ਫਿੱਟ 25 ਕਿਲੋਮੀਟਰ ਦੇ ਵਿੱਚ ਤੁਸੀਂ ਕਹਿੰਦੇ ਸੀ ਫਿੱਟ ਕਰਾਂਗੇ ਅਸੀਂ ਆਪਾਂ, ਦੂਰ ਵਾਲਾ ਲੈ ਗਿਆ ਵੀ।
ਕਰ ਦਾਂਗੇ। ਜੇ ਕੋਈ ਦੂਰ ਵਾਲਾ ਲੈ ਗਿਆ, AC ਦੇ ਲੈ ਗਿਆ, ਮੈਨੂੰ ਪੈਸੇ ਦੇ ਗਿਆ, ਉੱਥੇ ਜਾ ਕੇ ਚੱਲਿਆ ਨਹੀਂ, ਉਹ 'ਚ 500 ਹਜ਼ਾਰ ਦੀ ਚੀਜ਼ ਪੈ ਗਈ, ਮੈਂ ਉਹਨੂੰ ਗੂਗਲ ਪੇ ਕਰ ਦੂੰ ਪੈਸੇ, ਕੋਈ ਦਿੱਕਤ ਨਹੀਂ।
ਹੂੰ ਹੂੰ ਅੱਛਾ, ਮਤਲਬ ਪੰਜ।
ਵੈਸੇ ਤਾਂ ਇੱਥੋਂ ਚੈੱਕ ਕਰਿਆ ਕੋਈ ਦਿੱਕਤ ਪੈਂਦੀ ਨਹੀਂ, ਫੇਰ ਵੀ ਕੋਈ ਦਿੱਕਤ ਆ ਗਈ, ਕੋਈ ਮਿਸਤਰੀ ਨੇ ਕਹਿੰਦਾ ਵੀ ਇਹ ਤੇ ਖਰਚਾ ਆ ਗਿਆ ਹੋਇਆ, ਆਪਾਂ ਉੱਥੇ ਗੂਗਲ ਪੇ ਕਰ ਦਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ, ਵੀ 5-6 ਦਿਨਾਂ ਦੇ ਵਿੱਚ ਵਿੱਚ।
ਵਿੱਚ ਵਿੱਚ।
ਇਹ ਵੀ ਮਤਲਬ ਕਿ ਵਧੀਆ, ਜੇਕਰ ਤੁਸੀਂ AC ਲੈ ਕੇ ਜਾਓਗੇ ਇੱਥੋਂ, ਤੁਹਾਡਾ ਮਤਲਬ 25 ਕਿਲੋਮੀਟਰ ਤੋਂ ਪਲੱਸ ਏਰੀਆ ਹੈ, ਤੁਸੀਂ ਮਿਸਤਰੀ ਉਹਦਾ ਆਪਦਾ ਆਪ ਫਿੱਟ ਕਰਵਾਓਗੇ, ਤੁਹਾਡਾ AC ਇੱਥੋਂ ਮਤਲਬ ਕਿ ਆਨਲਾਈਨ ਇਹ ਭੇਜ ਦੇਣਗੇ, ਉਹ ਜਿਹੜਾ ਜਾਣ ਆਉਣ ਦਾ ਖਰਚਾ ਹੋਊਗਾ ਉਹ ਉਹਨਾਂ ਦਾ ਹੋਊਗਾ।
ਹਾਂ, ਉਹ ਤਾਂ ਇਹ ਬਾਈ ਆ ਗੱਡੀ ਵਾਲਾ, ਇਹ ਜਿਵੇਂ ਵੀ ਕੋਈ ਸਿਸਟਮ ਹੋਊਗਾ ਦੂਰ ਭੇਜਣਾ, ਜੇ ਤਾਂ ਆਪ ਲੈ ਜਾਓ, ਮੈਂ ਤਾਂ ਕਹਿੰਦਾ ਆਪ ਲੈ ਜਾਓ ਆ ਕੇ।
ਠੀਕ ਹੈ। ਹੂੰ ਹੂੰ
ਜੇ ਕਿਸੇ ਨੇ ਕਹਿਣਾ ਵੀ ਟਾਈਮ ਨਹੀਂ ਗੱਡੀ ਤੇ, ਫਿਰ ਇਹ ਬਾਈ ਛੱਡਿਆ ਹੋਊਗਾ ਜਿੱਥੇ ਮਰਜੀ।
ਹੂੰ ਸਭ ਤੋਂ ਵੱਡੀ ਗੱਲ ਇੱਥੇ ਆ ਕੇ ਲੈ ਕੇ ਜਾ ਸਕਦੇ ਹੋ।
ਪੰਜਾਬ, ਹਰਿਆਣਾ, ਰਾਜਸਥਾਨ ਤੱਕ ਇਹ ਪ੍ਰਬੰਧ ਹੈਗਾ,
ਠੀਕ ਹੈ। AC ਮਤਲਬ ਕਿ ਕਿੰਨੇ ਮਰਜ਼ੀ ਆਰਡਰ ਕਰ ਸਕਦੇ, ਸਟਾਕ ਕਿੰਨਾ ਕੁ ਆਪਣੇ ਕੋਲੇ?
ਇਸ ਜਿੰਨੇ ਮਰਜੀ ਹੈ। ਸਟਾਕ ਤਾਂ ਹੁੰਦਾ ਜੀ, ਫਿਰ ਵੀ ਫੋਨ ਕਰਕੇ, ਫੋਨ ਬਿਨਾਂ ਆ ਜਾਣ ਬੰਦੇ, ਫੋਨ ਕਰੇ ਬਿਨਾਂ ਆਉਣ ਇੱਕ ਤਾਂ ਜੀ ਕੋਈ ਵੀ ਮੈਨੂੰ।
ਠੀਕ ਹੈ। ਜਿਵੇਂ ਕੋਈ ਰੈਸਟੋਰੈਂਟ ਓਪਨ ਕਰਨਾ ਹੁੰਦਾ, ਉੱਥੇ ਲਾਉਣੇ ਹੁੰਦੇ ਆ 5-6 AC ਇਕੱਠੇ ਲਾਉਣੇ ਪੈ ਜਾਂਦੇ।
AC ਤਾਂ 15 ਵੀ ਲਾ ਦਾਂਗੇ, ਪਰ ਫਿਰ ਵੀ ਗਾਹਕ ਦਾ ਪਤਾ ਨਹੀਂ ਹੁੰਦਾ ਕਦੋਂ ਕਿੰਨਾ ਆ ਜੇ, ਫੋਨ ਕਰੇ ਬਿਨਾਂ ਨਾ ਕੋਈ ਆਵੇ।
ਅੱਛਾ। ਹਾਂ। ਹੂੰ
ਤੇ ਫੋਨ ਸਵੇਰੇ 8 ਤੋਂ ਸ਼ਾਮ 7 ਤੱਕ, ਉਦੋਂ ਪਹਿਲਾਂ ਤੇ ਮਗਰੋਂ ਫੋਨ ਵੀ ਲੋਟ ਨਹੀਂ ਆਉਂਦਾ ਜੀ।
ਠੀਕ ਹੈ।
ਸਵੇਰੇ 8 ਵਜੇ, ਸ਼ਾਮ ਨੂੰ 7 ਵਜੇ ਤੱਕ।
ਤੇ ਇਹ ਜਿਵੇਂ ਵਿੰਡੋ ਦੇ ਵਿੱਚ ਆ ਗਿਆ ਤੇ ਸਪਲਿਟ ਦੇ ਵਿੱਚ ਆ ਗਿਆ, ਤੇ ਆਪਾਂ ਕਹਿੰਦੇ ਵੀ ਸਟੈਪਲਾਈਜ਼ਰ ਜਿਹਾ ਹੁੰਦਾ ਜਿਹੜਾ ਵਿੱਚ, ਉਹ ਵੀ ਵਿੱਚ ਹੀ ਹੈਗਾ, ਮੈਂ ਅਲੱਗ ਹੈ ਉਹ?
ਅਲੱਗ ਆ, ਉਹ ਨਵੇਂ ਵੀ ਆ ਪੁਰਾਣੇ ਵੀ ਆ।
ਠੀਕ ਹੈ, ਠੀਕ ਹੈ।
ਨਵੇਂ 2 ਸਾਲ ਦੀ ਗਾਰੰਟੀ ਚ ਆ, ਪੁਰਾਣੇ ਉਹੀ ਹਫ਼ਤੇ ਦੀ ਗਾਰੰਟੀ।
ਆਊਟਡੋਰ ਇੱਕ ਵਾਰੀ ਖੋਲ ਕੇ ਦੇਖ ਲਈ, ਤੇ ਆਪਾਂ ਜਿਹੜਾ ਮਤਲਬ ਵੀਡੀਓ ਦੇ ਵਿੱਚ ਖੋਲ ਕੇ ਦਿਖਾਈ ਤਾਂ ਜੋ ਦੇਖਣ ਵਾਲੇ ਨੂੰ ਕਿਸੇ ਨੂੰ ਆਪਦੀ ਤਸੱਲੀ ਹੋ ਜੇ।
ਹਾਂਜੀ, ਖੋਲ ਦੇ, ਖੋਲ ਦੇ ਬਈ। ਨਹੀਂ ਨਹੀਂ, ਖੋਲ ਦੇ, ਹਾਂ ਖੋਲ ਦੇ, ਖੋਲ ਦੇ, ਕੋਈ ਦਿੱਕਤ ਨਹੀਂ, ਖੋਲ ਦੇ।
ਕਿਸੇ ਨੇ ਆਨਲਾਈਨ ਆਰਡਰ ਕਰਨਾ ਹੁੰਦਾ, ਉਹਨੂੰ ਤਸੱਲੀ ਹੋ ਜੇ ਵੀ ਕੰਮ ਪੂਰਾ ਤਸੱਲੀ ਬਖਸ਼ ਹੈ।
ਨਹੀਂ ਨਹੀਂ, ਖੋਲ ਦੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਤੇ ਆਪਾਂ ਕੰਮ ਕਿੰਨੇ ਟਾਈਮ ਤੋਂ ਕਰ ਰਹੇ ਹਾਂ?
ਦੂਜਾ ਸਾਲ ਹੀ ਆ ਜੀ।
ਅੱਛਾ ਜੀ।
ਹਾਂਜੀ
ਤੇ ਸਭ ਤੋਂ ਵੱਡੀ ਗੱਲ ਹੈ, ਬਾਈ ਨੇ ਘਰ ਦੇ ਵਿੱਚ ਹੀ ਕੰਮ ਆਪਣਾ ਸਟਾਰਟ ਕੀਤਾ, ਕਿਉਂਕਿ 2 ਰੁਪਏ ਸਸਤਾ ਵੀ ਅਗਲੇ ਨੂੰ ਲੱਗ ਜਾਂਦਾ ਉਰੇ, ਕੋਈ ਤੁਹਾਨੂੰ ਰੈਂਟ ਨਹੀਂ ਪੈਂਦਾ ਨਾ, ਇੱਥੇ ਤੁਸੀਂ 200-400 ਸਸਤਾ ਵੀ ਲਾ ਸਕਦੇ ਹੋ ਅਗਲੇ ਨੂੰ।
ਹਾਂਜੀ, ਖਰਚੇ ਨਹੀਂ, ਕੁਛ ਨਹੀਂ ਪੈਂਦਾ ਨਾ, 1000 ਦਾ ਵੀ ਕਰ ਦਿੰਦੇ ਜੀ।
ਠੀਕ ਹੈ ਜੀ। ਤੇ ਦੇਖ ਲਓ ਵੀ ਆਨਲਾਈਨ ਮੰਨ ਲਓ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਸਕਦੇ ਹੋ। ਲਿਆ ਕੇ ਦਿਖਾ ਦੇ। ਇਹ ਤਾਂ ਬਿਲਕੁਲ ਨਵੀਂ ਹੈ ਹਨਾ ਜੀ?
ਹਾਂ, ਇਹ ਚੱਲੇ ਹੋਏ ਨਹੀਂ ਜੀ ਹੈਗੇ, ਸਕ੍ਰੈਚ ਵਗੈਰੇ ਵਾਲੇ ਹੁੰਦੇ ਜਿਹੜੇ, ਉਹ ਚੀਜ਼ ਆ।
ਅੱਛਾ ਜੀ। ਇਹਦੀ ਕੀਮਤ ਕਿੰਨੀ ਕੀ ਆਪਾਂ ਜੀ ਦੱਸੀ?
ਪਹਿਲਾਂ ਇਹਦੀ ਫੋਟੋ ਵੇਖੋ, ਫੇਰ ਕੀਮਤ ਪੁੱਛੋ ਜੀ।
ਆਹ ਦੇਖੋ, ਬਿਲਕੁਲ ਨਵਾਂ ਹੈ ਹਨਾ ਜੀ ਇਹ ਤਾਂ।
ਹਾਂਜੀ,
ਤੇ ਇਹਦੀ ਕੀਮਤ ਦੱਸ ਦਿਓ ਤੁਹਾਨੂੰ ਵੀ ਜਿਹੜਾ ਅੰਦਾਜ਼ਾ ਲੱਗ ਜਾ ਅਗਲੇ ਦੇਖਣ ਵਾਲੇ ਨੂੰ।
ਇਹ ਕੰਪਲੀਟ ਕਰਕੇ 25,000 ਆ ਜੀ।
ਠੀਕ ਹੈ ਜੀ।
ਹਾਂਜੀ, ਕੈਰੀਅਰ ਦਾ ਜੀ।
ਇਹ ਨਵਾਂ ਕਿੰਨੇ ਕੁ ਦਾ ਹੁੰਦਾ ਇਹ? 45-50 ਹਜ਼ਾਰ ਦਾ?
ਮੇਰੇ ਖਿਆਲ 'ਚ ਨਹੀਂ 40 38 40 38,000 ਰੁਪਇਆ, 40,000 ਰੁਪਏ ਦੀ ਗੱਲ ਹੋਊ।
40,000 ਦਾ। ਠੀਕ ਹੈ। ਮਤਲਬ ਇਹ ਚੱਲੇ ਥੋੜਾ ਥੋੜਾ ਟਾਈਮ ਹੀ ਹੋਣੇ ਇਹਦਾ।
ਨਹੀਂ ਚੱਲੇ ਜੀ, ਸਕ੍ਰੈਚ ਵਗੈਰੇ ਵਾਲੇ ਹੁੰਦੇ ਨੇ।
ਅੱਛਾ, ਠੀਕ ਹੈ। ਅੱਛਾ, ਮੰਨ ਲਓ ਵਿੱਚ ਜਿਹੜੇ ਸਕ੍ਰੈਚ ਨੇ ਉਹ ਵੀ ਨੇ ਵਿੱਚ, ਜਿਹੜੇ ਚੱਲੇ ਹੋਏ ਨੇ ਜਿਵੇਂ ਹੋਟਲਾਂ ਪੈਲਸਾਂ ਦੇ ਵੱਡਿਆਂ ਚ ਹੋਣਾ।
ਨਵੇਂ AC ਵੀ ਮਿਲਦੇ ਆਪਣੇ ਕੋਲ, ਜੇ ਕੋਈ ਨਵੇਂ ਦਾ ਕਹੇ ਨਵੇਂ ਵੀ ਮਿਲਦੇ, ਜਮਾ ਨਵਾਂ ਮਿਲ ਜੂਗਾ।
ਅੱਛਾ ਅੱਛਾ, ਜੇ ਨਵਾਂ ਆਰਡਰ ਕਰਨਾ ਹੋਵੇ ਕਿਸੇ ਨੇ।
ਹਾਂ, ਨਹੀਂ ਉਹ ਤਾਂ ਜਮਾ ਨਵਾਂ ਹੋਊ, ਬੰਦ ਪੇਟੀ, ਪੱਕਾ ਬਿੱਲ 10 ਸਾਲ ਦਾ ਸਭ ਕੁਛ।
ਇਹੀ ਸਾਮਾਨ ਨਵਾਂ ਕਿੰਨੇ ਕੁ ਦਾ ਹੋਊਗਾ ਆਪਣਾ? ਅੱਛਾ ਜੀ,
ਹਾਂ, ਉਹ ਵੀ ਆਪਣਾ ਰੇਟ ਜਾਇਜ਼ ਹੋਊਗਾ।
ਠੀਕ ਹੈ।
ਉਹ ਆਪਾਂ 32,000 ਰੁਪਏ ਦੇ ਦਾਂਗੇ।
ਅੱਛਾ, ਦੂਜੇ ਆਪਣੇ ਆਮ ਦੁਕਾਨ ਨਾਲੋਂ ਉਹ ਵੀ ਸਸਤਾ ਹੈ।
ਤੁਸੀਂ ਆਪ ਦੇਖ ਲਓ, 32,000 ਦੇ ਅਸੀਂ ਦੇ ਦਾਂਗੇ ਆਪਾਂ Godrej ਦਾ।
ਹਾਂ, 32,000 ਦਾ AC ਮਿਲਦੇ ਨਹੀਂ।
ਗੋਦਰੇਜ ਦਾ
ਜੇਕਰ ਤੁਸੀਂ ਨਵਾਂ AC ਵੀ ਖਰੀਦਣਾ ਤਾਂ ਵੀ ਤੁਹਾਨੂੰ 32,000 ਤੋਂ ਮਿਲ ਜੂਗਾ ਗੋਦਰੇਜ ਦਾ।
ਉਹਦਾ ਪੱਕਾ ਬਿੱਲ ਹੋਊ, 10 ਸਾਲ ਦੀ ਜਿਵੇਂ ਗਾਰੰਟੀ, ਸਾਲ ਦੀ ਫੁੱਲ ਦੀ, ਜਿਵੇਂ ਵੀ ਕੋਈ ਕੰਪਨੀ ਦੀ ਹੁੰਦੀ ਉਵੇਂ ਹੋਊਗੀ। ਆਪਣੇ ਨਾਲ ਕੋਈ ਕਨੈਕਟ ਨਹੀਂ ਅਗਲੇ, ਉਹ ਅਗਲੇ ਨੂੰ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਆਪਣਾ ਇਹ ਮਤਲਬ ਝੰਡੂਕੇ ਪਿੰਡ ਪੈਂਦਾ ਕਿੱਥੇ, ਥੋੜਾ ਪੂਰਾ ਐਡਰੈਸ ਦੱਸ ਦਿਓ ਇੱਕ ਵਾਰ।
ਇਹਦੇ ਨੇੜੇ ਝਨੀਰ ਆ ਜੀ, ਫੱਤਾ ਮਾਲੋਕਾ, ਤੇ ਫੱਤਾ ਮਾਲੋਕਾ ਤੋਂ 4-5 ਕਿਲੋਮੀਟਰ ਆ, ਝਨੀਰ ਤੋਂ ਜੀ ਇਹ 8 ਕਿਲੋਮੀਟਰ ਹੋਊਗਾ।
ਅੱਛਾ, ਠੀਕ ਹੈ ਜੀ। ਠੀਕ ਹੈ,
ਝੰਡੂਕਾ ਪਿੰਡ ਹੈ, ਝੰਡੂਕੇ।
ਠੀਕ ਹੈ। ਤੇ ਆਪਣਾ ਨੰਬਰ ਬੋਲ ਦਿਓ ਕੋਈ ਵਿੱਚ।
78886 48080।
ਇਹ ਤੇ ਆਪਣਾ ਮਤਲਬ ਫੋਨ ਵੀ ਕਰ ਸਕਦੇ, WhatsApp ਤੇ ਮੈਸੇਜ ਵੀ ਕਰ ਸਕਦੇ, WhatsApp ਤੇ ਆਰਡਰ ਪਾਉਣਾ ਹੋਵੇ।
ਸਾਰਾ ਕੁਛ, ਸਾਰਾ ਕੁਛ, ਸਾਰਾ ਕੁਛ, ਸਾਰਾ ਕੁਛ ਚੱਲੂ ਜੀ।
ਠੀਕ ਹੈ।
ਜੇ ਕਈ ਵਾਰੀ ਟਾਈਮ ਦੀ ਘਾਟ ਆ, ਫਿਰ ਵੀ ਅਸੀਂ ਹੱਥਾਂ ਤੜਕੇ ਕੋਸ਼ਿਸ਼ ਕਰਾਂਗੇ, ਉਹ ਵੱਖਰੀ ਗੱਲ ਆ।
ਕਈ ਵਾਰੀ ਫੋਨ ਨਹੀਂ, ਜਿਵੇਂ ਕਈ ਵਾਰੀ ਨਹੀਂ ਚੱਕਿਆ ਜਾਂਦਾ, ਉਹ ਆਪਣਾ ਤੁਹਾਡੇ ਨਾਲ ਕੰਟੈਕਟ ਕਰਨੀ ਕਰਨੀ, ਤੁਸੀਂ ਇੱਕ ਵਾਰੀ, ਹਾਂ ਇੱਕ ਵਾਰ ਤੁਸੀਂ ਫੋਨ ਕਰ ਲਿਓ ਬਸ।
ਹੁਣ ਜੋ ਹੁਣ ਵੀ ਕਨੈਕਟ ਕਰ ਲਿਆ, ਇੱਕ ਦਿਨ ਬਾਅਦ ਕਰਨਾ, ਤੁਹਾਨੂੰ ਵੀਡੀਓ ਪੈ ਜਾਂਦੀ ਆ। ਪਰ ਗੁਰੀ ਘਰਾਣਾ ਸਾਹਿਬ ਦੀ ਵੀਡੀਓ ਪੈ ਗਈ ਸੀ, ਉਹ ਸਮਝ ਤੋਂ ਬਾਹਰ ਹੀ ਹੋ ਗਿਆ ਸੀ ਵੀ ਵਿੱਚ ਫੋਨ ਫਾਨ ਚੱਕੇ ਨਹੀਂ ਗਏ।
ਅੱਛਾ।
ਉਹ ਫਿਰ ਮੇਰੇ ਕੋਈ ਗੁੱਸੇ ਵਾਲੀ ਗੱਲ ਨਹੀਂ ਹੈਗੀ।
ਉਹਦਾ ਪਤਾ ਹੀ, ਉਹਦਾ ਮਤਲਬ ਕਿ ਜਿਹੜੇ ਮਤਲਬ ਗਾਹਕ ਹੁੰਦੇ ਨੇ ਉਹ ਵੀ ਸਮਝਦੇ ਨੇ ਇਹ ਚੀਜ਼ ਤਾਂ।
ਹਾਂ, ਇੱਕ ਦੋ ਦਿਨ ਹੁਣ, ਇੱਕ ਦੋ ਦਿਨ
ਤੇ ਆਪਾਂ ਅੰਦਰ ਪਏ ਨੇ ਕਹਿੰਦੇ ਵੀ ਹੋਰ ਸਟਾਕ ਪਿਆ, ਉਹ ਵੀ ਦਿਖਾ ਦਈਏ।
ਨਹੀਂ, ਪਹਿਲਾਂ ਇਹਦਾ ਆਊਟਡੋਰ ਦਿਖਾਓ, ਕੱਲ੍ਹ ਚਲਾ ਦੇ ਆਊਟਡੋਰ ਦੇ, ਕੱਲ੍ਹ ਚਲਾ ਦੇ, ਕੋਈ ਦਿੱਕਤ ਨਹੀਂ।
ਇਹਦੇ ਆਊਟਡੋਰ ਦੇਖ ਲਓ, ਇਹ ਇੰਡੋਰ ਵੀ ਦਿਖਾਉਂਦੇ ਆ ਬਾਈ ਖੋਲ ਕੇ ਆਪਾਂ। ਹਾਂ, ਜਿਵੇਂ ਕਈ
ਦੇਖ ਲਓ, ਦੇਖ ਲਓ, ਅਸੀਂ ਤਾਂ ਵੇਚਣੇ ਆ ਖੋਲ ਕੇ, ਅਸੀਂ ਕੋਈ ਇਹ ਬੰਦ ਕਰਕੇ ਰੱਖਣ ਸਾਨੂੰ ਕੋਈ ਫਾਇਦੇ ਵਾਲੀ ਗੱਲ ਨਹੀਂ।
ਫਿਰ ਇਹਦੇ ਨਾਲ ਆਇਆ ਨਾ ਜੀ ਗਾਹਕ ਨੂੰ ਤਸੱਲੀ ਹੋ ਜਾਂਦੀ ਆ। ਹੁਣ ਜਿਵੇਂ ਕਿਸੇ ਇਹ ਜਿਹੜਾ ਉਹੀ ਆ ਨਾ 25,000 ਵਾਲਾ ਜਿਹੜਾ ਸਾਰੀ ਕੰਪਲੀਟ 25,000 ਆ, ਦੇਖ ਲਓ ਬਿਲਕੁਲ ਨਵਾਂ ਪਿਆ ਬਾਈ।
ਨਹੀਂ ਨਹੀਂ, ਸਾਨੂੰ ਕੀ ਦਿੱਕਤ ਹੈ ਇਸ ਗੱਲ ਦੀ। 25,000 ਵਾਲਾ ਤਾਂ ਹੈਗਾ ਜੀ, ਉਹ ਤਾਂ ਦਿਖਾਉਣੇ ਹੁਣ ਵਿੱਚੋਂ ਵੀ ਖੋਲ ਕੇ ਦਿਖਾਵਾਂਗੇ। ਇੱਧਰ ਵੀ ਆ ਜਾਓ ਜੀ, 5 ਸਟਾਰ AC ਹੈ।
5 ਸਟਾਰ 25,000 ਚ ਬਹੁਤ।
5 ਸਟਾਰ। ਅੱਛਾ, ਹੁਣ ਆ ਵੀ ਖੋਲ ਕੇ ਦੇਖ ਲਓ ਮਾੜੀ ਜਿਹੀ।
ਦਿਖਾ ਦੇ ਬਈ।
ਵੀ ਕਿਵੇਂ ਜਾਲੀਆਂ ਨੂੰ ਕੋਈ ਪਤਾ ਲੱਗਿਆ?
ਵਿੱਚੋਂ ਵੀ ਸਾਫ਼ ਪਿਆ ਪੂਰਾ।
ਨਹੀਂ, ਸਾਫ਼ ਨਹੀਂ, ਨਵਾਂ ਪਿਆ। ਸਾਫ਼ ਹੋਰ ਹੁੰਦੀ ਹੈ, ਨਵਾਂ ਹੋਰ ਹੁੰਦਾ ਜੀ।
ਠੀਕ ਹੈ।
ਹਾਂ।
ਤੇ ਜਿਵੇਂ ਇੱਕੋ ਕੰਪਨੀ ਦੇ ਲੈਣੇ ਹੁੰਦੇ ਆ ਤਾਂ ਤਿੰਨ ਚਾਰ, ਉਹ ਵੀ ਆਪਣੇ ਮਿਲ ਜਾਣਗੇ?
ਤਿੰਨ ਚਾਰ ਤਾਂ ਚੱਲੀ ਜਾਂਦੇ ਆ।
ਹਨਾ?
ਹਾਂਜੀ।
ਜਿਵੇਂ ਹੋਟਲ ਵਗੈਰਾ ਚਲਾਣੇ ਹੁੰਦੇ ਆ ਤਿੰਨ ਚਾਰ।
ਚੱਲ ਜਾਂਦੇ, ਚੱਲ ਜਾਂਦੇ, ਤਿੰਨ ਚਾਰ ਚੱਲ।
ਠੀਕ ਹੈ ਜੀ।
ਨਹੀਂ, ਫਿਰ ਇਹ ਪ੍ਰਬੰਧ 2-4 ਦਿਨਾਂ ਚ ਹੋ ਜਾਂਦਾ।
ਠੀਕ ਹੈ, ਉਹਦਾ ਮਤਲਬ ਕਿ ਤੁਸੀਂ ਪਹਿਲਾਂ ਕਾਲ ਕਰੂਗਾ ਅਗਲਾ ਤੁਹਾਨੂੰ, ਉਸੇ ਹਿਸਾਬ ਨਾਲ ਤੁਸੀਂ ਆਰਡਰ ਦੇ ਸਕਦੇ।
ਇਹ 1 ਟਨ ਦਾ ਵੀਡੀਓ ਕੋਨ ਦਾ ਸੀ ਪਿਆ ਜੀ ਆਪਣੇ ਕੋਲੇ 17,500 ਦਾ ਜੀ। ਵੋਲਟਾਸ ਦਾ AC ਪਿਆ ਜੀ 18,500 ਦਾ ਜੀ, 1.5 ਟਨ। ਇਹ ਇਨਵੇਟਰ ਸੀ ਮੰਗਦੇ ਵਿੱਚ ਬਿਜਲੀ ਘੱਟ ਖਾਣ ਵਾਲਾ, ਇਹ ਪਿਆ ਜੀ 22,000 ਦਾ ਸ਼ਾਰਪ ਦਾ ਜੀ। ਆਹ ਬਲੂ ਸਟਾਰ ਦਾ 1 ਟਨ ਦਾ AC, ਵੈਸੇ ਵੀ ਥੋੜੀ ਜਿਹੀ ਹਾਲਤ ਕੰਡਮਾ, 12,500 ਦਾ।
ਠੀਕ ਹੈ ਦੋਸਤੋ, ਇੱਕ ਸਭ ਤੋਂ ਵੱਡੀ ਗੱਲ, ਜੇ ਕੋਈ AC ਲੈਣ ਆਉਂਦਾ ਜਾਂ ਆਨਲਾਈਨ ਆਰਡਰ ਪਾਉਂਦਾ ਹੈ, ਵੀਡੀਓ ਜਿਹੜਾ ਵੱਧ ਤੋਂ ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਬਾਈ ਕਹਿੰਦਾ ਵੀ ਪੱਖਾ ਫਰੀ ਦੇਵਾਂਗੇ। ਇਹ ਗੱਲ ਸਹੀ ਹੈ ਬਾਈ?
ਗੱਲ ਹੈ ਸਹੀ ਆ ਬਾਈ, ਕ੍ਰੰਪਟਨ ਕੰਪਨੀ ਦਾ ਉਹ ਵੀ ਦੇਸੀ ਨਹੀਂ ਦੇ ਰਹੇ, ਕ੍ਰੰਪਟਨ ਕੰਪਨੀ ਦਾ ਪੱਖਾ।
ਠੀਕ ਹੈ। ਉਹਨੂੰ ਮਤਲਬ ਕਿ ਇਹ ਇੱਕ ਫੈਨ ਜਿਹੜਾ ਫਰੀ ਦਿੱਤਾ ਜਾਊਗਾ।
ਹਾਂ, ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਕੇ ਸਕਰੀਨਸ਼ਾਟ ਭੇਜਣਗੇ।
ਤੇ ਬਾਕੀ ਜਿਹੜੇ ਮਤਲਬ ਸਟੈਬਲਾਈਜ਼ਰ ਹੁੰਦੇ ਆ, ਉਹ ਨਵੇਂ ਪਏ ਆ ਬਾਈਆਂ ਕੋਲੇ, ਉਹ ਵੀ ਖਰੀਦ ਸਕਦੇ ਹੋ ਤੁਸੀਂ।
ਹਾਂ ਜੀ, ਹਾਂ। ਇਹ 2 ਸਾਲ ਦੀ ਗਾਰੰਟੀ ਹੈ ਜੀ, ਪੀਸ ਟੂ ਪੀਸ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਦੋਸਤੋ ਬਾਈ, ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਤੁਹਾਨੂੰ ਜੀ ਆਇਆਂ ਨੂੰ ਜੀ ਬਹੁਤ ਬਹੁਤ।
ਤੇ ਜਿਹੜੇ ਬਾਈ ਨੇ AC ਲੈਣਾ, ਇੱਕ ਵਾਰੀ ਬਾਈ ਕੋਲੇ ਜ਼ਰੂਰ ਪਹੁੰਚਿਓ ਤੇ ਕੰਮ ਬਹੁਤ ਵਧੀਆ ਮਤਲਬ ਕਿ।
ਬਾਕੀ ਸਿਰ ਇੱਕ ਹੋਰ ਗੱਲ ਰਹਿ ਗਈ।
ਠੀਕ ਹੈ।
ਜਿਹੜਾ ਕੋਈ ਤੁਹਾਡੇ ਚੈਨਲ ਦਾ ਤੁਹਾਡਾ ਨਾਮ ਲੈ ਕੇ ਆਊ, ਉਹਦਾ ਵੀ ਮਾਨਤਾਨ ਕੀਤਾ ਜਾਊਗਾ।
ਠੀਕ ਹੈ। ਬਾਕੀ ਬਾਈਆਂ ਦਾ ਸੁਭਾਅ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ। ਉਰੇ ਮਤਲਬ ਕਿ ਤੁਹਾਡੇ ਕੋਈ ਐ ਨਹੀਂ ਵੀ 1500 ਪਿੱਛੇ ਤੁਹਾਡੇ ਨਾਲ ਵੀ ਜਿੱਦੀ ਜਾਣਗੇ, ਤੁਹਾਨੂੰ ਸਭ ਤੋਂ ਘੱਟ ਰੇਟ 'ਤੇ ਤੁਹਾਨੂੰ ਵਧੀਆ AC ਲੈ ਕੇ ਦੇਣਗੇ। ਧੰਨਵਾਦ ਦੋਸਤੋ।
ਧੰਨਵਾਦ।